ਆ ਦੇਖੋ ਹੁਣ ਇੱਕ ਮਾਂ ਆਪਣੀ ਕਿੱਡੀ ਵੱਡੀ ਧੀ ਨੂੰ ਗੋਦੀ ਚੱਕੀ ਫਿਰਦੀ ਹੈ। ਕਿੰਨੇ ਸਾਲਾਂ ਦੀ ਹੋ ਗਈ ਜੀ ਇਹ?
ਉੱਨੀ ਸਾਲਾਂ ਦੇ।
ਉੱਨੀ ਸਾਲਾਂ ਦੀ ਧੀ ਨੂੰ ਇੱਕ ਪੰਜਾਹ ਸਾਲ ਦੀ ਮਾਂ ਗੋਦੀ ਚੱਕੀ ਖੜੀ ਆ। ਕਿਤੇ ਸੁਖੀ ਆ? ਦੁੱਖ ਤੇ ਇਸ ਮਾਂ ਨੂੰ ਵੀ ਬਥੇਰਾ, ਪਰ ਆਪਦੀ ਜ਼ਿੰਮੇਵਾਰੀ ਨਿਭਾ ਰਹੀ ਆ। ਉਹਦੇ ਹਾਲਾਤ ਦੇਖੋ, ਬਾਲ ਸੋਹਣੇ ਬਾਏ, ਸੋਹਣੇ ਕੱਪੜੇ ਪਾਏ ਹੋਏ ਆ, ਹੱਥ ਸਾਫ਼ ਸੁਥਰੇ ਆ। ਹੁਣ ਜੇ ਇਹ ਵੀ ਕਹੇ ਵੀ ਮੇਰੀ ਜ਼ਿੰਮੇਵਾਰੀ ਸਿੱਟਦਾ, ਮੈਂ ਕਿਸੇ ਕੋਲੇ ਛੱਡਿਆ ਵਾਂ, ਮੈਂ ਨਹੀਂ ਇਹਨੂੰ ਸਾਂਭ ਸਕਦੀ, ਫਿਰ ਇਹ ਤਾਂ ਰੱਬ ਨੂੰ ਚੈਲੰਜ ਕਰਨ ਵਾਲੀ ਗੱਲ ਆ।
ਠੀਕ ਆ ਵੀਰ ਜੀ, ਹੁਣ ਇਹ ਬਹੁਤ ਟੈਨਸ਼ਨ ਪੈ ਗਈ ਸੀ, ਹੁਣ ਠੀਕ ਆ ਗਈ।
ਬਾਈ ਜੀ, ਸਤਿ ਸ੍ਰੀ ਅਕਾਲ ਬਾਈ ਜੀ।
ਤੁਰਨ ਦੀ ਪ੍ਰੋਬਲਮ ਆ ਬਸ।
ਅੱਛਾ,
ਇਹ ਤੀਜੀ ਵਾਰੀ ਆਏ ਨੇ ਬਾਈ ਜੀ, ਅੱਗੇ ਨਾਲੋਂ ਬਹੁਤ ਦਿਮਾਗ ਇਹਦਾ ਸੈੱਟ ਆ ਬਾਈ ਜੀ।
ਹਾਂ, ਲੈ
ਇਹ ਕਹਿੰਦੀ ਮੈਂ ਮਿਲਣਾ ਬਾਈ ਨੂੰ।
ਤੁਹਾਡੇ ਨਾਲ ਗੱਲ ਕਰਨੀ ਆ ਬਸ, ਇਹਦੀ ਗੱਲ ਸੁਣ ਲਓ ਤੁਸੀਂ।
ਕੀ ਨਾਮ ਆ ਤੇਰਾ ਪੁੱਤ?
ਹੁਸਨਦੀਪ।
ਕੁਸ਼ਲਦੀਪ ਕੌਰ।
ਹਾਂ, ਕਰਨ ਦੀ ਗੱਲ ਕਰਨੀ ਆ।
ਹਾਂ, ਇੱਥੇ ਖੜ ਜਾ ਫਿਰ, ਮੰਮੀ ਦੀ ਗੋਦੀ ਤੋਂ ਉਤਰ ਜਾ ਥੋੜਾ ਜਿਹਾ। ਕਿਵੇਂ ਪੁੱਤ?
ਖੜ ਨਹੀਂ ਸਕਦੀ ਬਾਈ ਜੀ ਤੈਨੂੰ।
ਕੋਈ ਨਾ ਜੀ, ਤੁਸੀਂ ਇੱਥੇ ਮਹੀਨਾ ਇੱਕ ਇਹਦੀ ਐਕਸਰਸਾਈਜ਼ ਕਰਾਈ ਆ?
ਨਾ ਜੀ, ਤੀਜੀ ਵਾਰ ਆਇਆ ਵੀਰੇ।
ਨਹੀਂ ਬਾਈ ਜੀ, ਅੱਜ ਤੀਜੀ ਵਾਰੀ ਹੈ।
ਹਾਂ, ਇੱਥੇ ਰਹਿ ਕੇ ਨਾ ਇੱਕ ਮਹੀਨਾ ਆਪਾਂ ਇਹਦੀ ਐਕਸਰਸਾਈਜ਼ ਕਰਾਵਾਂਗੇ, ਤੁਰਨ ਵੀ ਸਹੀ ਲੱਗ ਜੂਗੀ। ਤੁਸੀਂ ਪਰ ਤੁਹਾਨੂੰ ਨਾਲ ਰਹਿਣਾ ਪੈਣਾ ਇੱਕ ਜਾਣੇ ਨੂੰ। ਇੱਕ ਮਹੀਨਾ ਰਹਿ ਸਕਦੇ ਹੋ?
ਰਹਿ ਜਾਂਦੇ।
ਹਾਂ, ਥੋੜਾ ਜਿਹਾ ਸਮਾਂ ਬਣਾ ਕੇ ਨਾ ਸਾਡੇ ਨਾਲ ਟਾਈਮ ਸੈੱਟ ਕਰ ਲਓ।
ਰਹਿ ਜਾਂਗੇ ਬਾਈ ਜੀ ਇਹਨਾਂ ਲਈ।
ਸਾਹਮਣੇ ਜਿਹੜਾ ਕਾਊਂਟਰ ਹੈਗਾ ਆਪਣਾ ਦਸ ਨੰਬਰ, ਉਹ ਬਿਲਕੁਲ ਕਾਰਨਰ ਵਾਲੀ ਵਿੰਡੋ ਆ ਜਿਹੜੀ, ਉੱਥੇ ਗੁਰਦੀਪ ਭੈਣ ਹੁਣੀ ਬੈਠੇ ਹੁੰਦੇ ਆ ਤੇ ਉਹਨਾਂ ਨਾਲ ਤੁਸੀਂ ਜਾ ਕੇ ਗੱਲ ਕਰਿਓ, ਉੱਥੇ ਇਹਦਾ ਨਾਮ ਦਰਜ ਕਰਾਓ। ਇੱਕ ਮਹੀਨਾ ਆਪਾਂ ਇਹਨੂੰ ਇੱਥੇ ਭਰਤੀ ਕਰਾਂਗੇ, ਫਿਰ ਇੱਕ ਮਹੀਨਾ ਇਹਦੀ ਨਾ ਐਕਸਰਸਾਈਜ਼ ਕਰਾਵਾਂਗੇ ਲੱਤਾਂ ਦੀ, ਤੇ ਇਹ ਤੁਰਨ ਵੀ ਲੱਗ ਜੂ,
ਟੈਨਸ਼ਨ ਪੈ ਗਈ ਤੀ ਵੀਰ ਜੀ ਦੇ, ਹੁਣ ਠੀਕ ਆ ਜਮਾ ਬਿਲਕੁਲ। ਜਿੱਦੇ
ਬਿਲਕੁਲ ਠੀਕ ਹੋ
ਦਾਦੀ
ਦੇ ਇੱਥੋਂ ਦਵਾਈ
ਜਾਣਾ।
ਜੀ ਦੀ ਡੈਥ ਹੋ ਗਈ ਸੀ ਬਾਈ ਜੀ,
ਲੈਨੇ ਆ, ਹੁਣ ਜਮਾ ਠੀਕ ਆ ਗਈ। ਤਿੰਨ ਵਾਰ ਲੈ ਗਈ ਦਵਾਈ ਧਨੌਲੇ ਤੋਂ ਬਈ।
ਕਿੱਥੋਂ ਆਉਂਦੇ ਭੈਣੇ ਤੁਸੀਂ? ਧਨੌਲੇ ਤੋਂ ਆਉਂਦੇ। ਤੇਰੀ ਧੀ ਰੱਬ ਵਰਗੀ ਹੈ ਭੈਣੇ, ਬਹੁਤ ਸ਼ੁਕਰੀਆ ਤੂੰ ਇੰਨੀ ਵਧੀਆ ਉਹਦੀ ਸੇਵਾ ਕਰਦੀ ਹੈ।
ਇਹਨਾਂ ਦੀ ਦਾਦੀ ਜੀ ਦੀ ਡੈਥ। ਬਹੁਤ ਸਮਝਦਾਰ ਆ ਬਾਈ ਜੀ, ਸਮਝਦਾਰ ਬਹੁਤ ਜ਼ਿਆਦਾ।
ਇਹ ਬਚਪਨ ਤੋਂ ਹੀ ਐ ਸੀ? ਠੀਕ ਹੈ, ਕੋਈ ਨਾ ਮਾਂ, ਵਾਹਿਗੁਰੂ ਮਿਹਰ ਕਰਨਗੇ।
ਹਾਂਜੀ ਬਾਈ।
ਤੇ ਇਹ ਕਿੰਨੀਆਂ ਮਾਵਾਂ ਦਾ, ਕਿੰਨੀਆਂ ਭੈਣਾਂ ਦਾ, ਕਿੰਨੀਆਂ ਧੀਆਂ ਦਾ, ਕਿੰਨੇ ਨਿੱਕੇ ਨਿੱਕੇ ਬੱਚਿਆਂ ਦਾ ਸਾਡੇ ਨਾਲ
ਸਾਡੇ ਵੀ
ਸਾਡੇ ਨਾਲ ਸਨੇਹ ਆ, ਪਿਆਰ ਆ, ਕਿੰਨੀਆਂ ਉਮੀਦਾਂ ਵਾਂ। ਰੁਕ ਜਾ ਪੁੱਤ, ਰੁਕ ਜਾ, ਰੁਕ ਜਾ, ਰੁਕ ਜਾ। ਕਿੰਨੀਆਂ ਉਮੀਦਾਂ ਵਾਂ, ਕਿੰਨੀਆਂ ਆਸ਼ਾਵਾਂ ਵਾਂ, ਜਿਹੜੀਆਂ ਇਹ ਮਾਵਾਂ, ਇਹ ਭੈਣਾਂ, ਇਹ ਬਾਪੂ ਬਜ਼ੁਰਗ, ਇਹ ਵੀਰ ਇਹ ਸਾਡੇ ਕੋਲੇ ਇੱਥੇ ਲੈ ਕੇ ਆਉਂਦੇ ਨੇ। ਤੇ ਕਿੰਨੀਆਂ ਹੀ ਭੈਣਾਂ ਮਾਵਾਂ ਵਾਂ ਜਿਹੜੀਆਂ ਠੀਕ ਹੋ ਗਈਆਂ, ਕਿੰਨੇ ਹੀ ਬੱਚੇ ਆ ਜਿਹੜੇ ਉਹ ਆਪਣੀ ਜ਼ਿੰਦਗੀ ਜਿਉਣ ਜੋਗੇ ਹੋ ਗਏ, ਕਿੰਨੇ ਹੀ ਉਹ ਬਾਪੂ ਆ ਜਿਹੜੇ ਘਰ 'ਚ ਬੰਦ ਸੀ, ਕਮਰਿਆਂ 'ਚ ਬੰਦ ਸੀ, ਸੜਕਾਂ ਤੇ ਰੁਲਦੇ ਸੀ, ਅੱਜ ਉਹ ਵਧੀਆ ਸੋਹਣੇ ਕੱਪੜੇ ਪਾ ਕੇ ਆਪਣਾ ਘਰ ਦੇ ਵਿੱਚ ਇੱਜ਼ਤ ਮਾਣ ਨਾਲ ਰਹਿੰਦੇ ਆ। ਤੇ ਕਿੰਨੀਆਂ ਹੀ ਵੀਹ ਸੌ ਪੱਚੀ ਦਾ ਸੋਲ੍ਹਵਾਂ ਕੈਂਪ ਆ ਇਸ ਸਾਲ ਦਾ, ਤੇ ਅੱਜ ਬਾਰਾਂ ਅੱਠ ਵੀਹ ਸੌ ਪੱਚੀ, ਬਾਰਾਂ ਅਗਸਤ ਵੀਹ ਸੌ ਪੱਚੀ ਦਿਨ ਮੰਗਲਵਾਰ ਦਵਾਈਆਂ ਦਾ ਲੰਗਰ ਲੱਗਿਆ ਸੀ। ਸਵੇਰ ਦੇ ਸਾਡੇ ਟੀਮ ਮੈਂਬਰ, ਵਲੰਟੀਅਰ, ਸੇਵਾਦਾਰ ਸਾਰੇ ਆਪਣੀ ਆਪਣੀ ਡਿਊਟੀਆਂ ਨਿਭਾ ਰਹੇ ਸੀ। ਅੱਜ ਦੇ ਕੈਂਪ ਵਿੱਚ ਤੇਤੀ ਸੌ ਬਾਨਵੇਂ ਮੈਂਬਰ ਆ ਜਿਹੜੇ, ਮੰਨ ਲਓ ਚੌਂਤੀ ਸੌ ਮਰੀਜ਼ ਦਵਾਈਆਂ ਲੈ ਕੇ ਗਏ ਨੇ, ਲੰਗਰ ਦੇ ਰੂਪ ਦੇ ਵਿੱਚ ਪ੍ਰਸ਼ਾਦ ਰੂਪੀ ਇਹ ਦਵਾਈਆਂ ਲੈ ਕੇ ਗਏ ਨੇ। ਤੇ ਅੱਜ ਦੇ ਇਸ ਕੈਂਪ ਦੇ ਨਾਲ ਸਾਡੇ ਸੁਪਨਿਆਂ ਦੇ ਘਰ ਵਿੱਚ ਹੁਣ ਤੱਕਰ ਦੀ ਟੋਟਲ ਜਿਹੜੀ ਆਹ ਸਾਲ ਦੀ ਇਕਵੰਜਾ ਹਜ਼ਾਰ ਅੱਠ ਸੌ ਸਤੱਤਰ ਮੈਂਬਰ ਪੰਜਾਹ ਹਜ਼ਾਰ ਦੀ ਗਿਣਤੀ ਪੂਰੀ ਕਰ ਗਏ ਨੇ, ਮਤਲਬ ਇਕਵੰਜਾ ਹਜ਼ਾਰ ਅੱਠ ਸੌ ਸਤੱਤਰ ਮੈਂਬਰ ਹੋ ਗਏ ਨੇ ਜਿਹੜੇ ਆਹ ਸਾਲ ਵੀਹ ਸੌ ਪੱਚੀ ਦੇ ਵਿੱਚ ਦਵਾਈਆਂ ਲੈ ਕੇ ਗਏ ਨੇ। ਤੇ ਦਸੰਬਰ ਦਾ ਜਿਹੜਾ ਲਾਸਟ ਕੈਂਪ ਹੋਊਗਾ ਸਾਲ ਦਾ, ਉਹਨੂੰ ਲਾ ਕੇ ਇੰਜ ਜਾਪਦਾ ਵੀ ਇਸ ਵਾਰ ਅਸੀਂ ਇੱਕ ਲੱਖ ਮਰੀਜ਼ ਦੇ ਨੇੜੇ ਤੇੜੇ ਪਹੁੰਚਾਂਗੇ। ਤੇ ਇੱਕ ਲੱਖ ਬੰਦਾ ਇੱਕ ਸਾਲ ਦੇ ਵਿੱਚ ਪ੍ਰਸ਼ਾਦ ਦੇ ਰੂਪ 'ਚ ਦਵਾਈਆਂ ਲੈ ਕੇ ਜਾਂਦਾ ਔਰ ਲਗਾਤਾਰ ਦਵਾਈਆਂ ਚੱਲਦੀਆਂ, ਹਰ ਕੈਂਪ ਤੇ ਮਹੀਨੇ ਮਹੀਨੇ ਦੀਆਂ ਦਵਾਈਆਂ ਦਿੱਤੀਆਂ ਜਾ ਰਹੀਆਂ। ਔਰ ਚੰਗੇ ਡਾਕਟਰ, ਚੰਗੇ ਸਾਈਕੈਟ੍ਰਿਕ ਡਾਕਟਰ ਲੁਧਿਆਣੇ ਦੇ ਚੰਗੇ C M C, D M C, Guru Tegh Bahadur hospital, Raghunath hospital, ਫਿਰ ਦੀਪਕ ਹਸਪੀਟਲ, ਫਿਰ ਐਮ ਡੀ ਐਸ ਐਸ hospital, ਉੱਥੋਂ ਦੇ ਚੰਗੇ ਮਾਹਰ ਡਾਕਟਰ ਚੈੱਕਅਪ ਕਰਕੇ ਦਵਾਈਆਂ ਦਿੰਦੇ ਨੇ ਤੇ ਹਜ਼ਾਰਾਂ ਹੀ ਭੈਣਾਂ ਤੇ ਵੀਰਾਂ ਦੇ ਸੰਗਲ ਕਮਰਿਆਂ 'ਚ ਬੰਦ ਕੀਤੇ ਹੋਏ ਆਜ਼ਾਦ ਹੋ ਗਏ। ਬਹੁਤ ਸਾਰੇ ਵੀਰ ਸੜਕਾਂ ਦੇ ਅਵਾਰਾ ਦਿਨ ਰਾਤ ਘੁੰਮਣ ਵਾਲੇ ਲੋਕ ਅੱਜ ਆਪਣੇ ਜੀਵਨ ਦੇ ਵਿੱਚ ਇੱਕ ਚੰਗਾ ਖੁਸ਼ੀਆਂ ਭਰਿਆ ਜੀਵਨ ਬਤੀਤ ਕਰ ਰਹੇ। ਇਹ ਸਭ ਤੁਹਾਡੀਆਂ ਦੁਆਵਾਂ, ਅਰਦਾਸਾਂ, ਅਸੀਸਾਂ ਸਦਕਾ ਇਹ ਲੱਖਾਂ ਰੁਪਈਆਂ ਦੀਆਂ ਦਵਾਈਆਂ ਜਿਹੜੀਆਂ ਮਹੀਨੇ 'ਚ ਲੰਗਰ ਦੇ ਰੂਪ 'ਚ ਵਰਤਾਈਆਂ ਜਾਂਦੀਆਂ। ਸਾਡੀ ਹੈਸੀਅਤ ਨਹੀਂ ਸੀ, ਸਾਡੀ ਔਕਾਤ ਨਹੀਂ ਸੀ ਵੀ ਅਸੀਂ ਦਸ ਮਰੀਜ਼ਾਂ ਨੂੰ ਵੀ ਦਵਾਈ ਦਵਾ ਸਕੀਏ, ਪਰ ਮੇਰੇ ਕਲਗੀਆਂ ਵਾਲੇ ਪਾਤਸ਼ਾਹ ਦੀ ਮਿਹਰ ਆ, ਉਹ ਅੱਲਾ, ਉਹ ਰਾਮ, ਉਹ ਵਾਹਿਗੁਰੂ ਜੀ, ਉਹ ਭਗਵਾਨ ਦੀ ਕਿਰਪਾ ਵਾ ਜਿਹਦੇ ਸਦਕਾ ਇਹ ਦਵਾਈਆਂ ਦੇ ਲੰਗਰ ਲੱਗਦੇ ਨੇ ਤੇ ਇਹਨਾਂ ਲੰਗਰਾਂ ਦੇ ਵਿੱਚ ਕਿੰਨੇ ਹੀ ਭੈਣ ਭਰਾ ਆਪਣੇ ਜੀਵਨ ਦੇ ਵਿੱਚ ਅੱਗੇ ਵਧ ਰਹੇ ਨੇ, ਵਹਿਮਾਂ ਭਰਮਾਂ ਚੋਂ ਨਿਕਲ ਕੇ ਗੁਰੂ ਦੇ ਲੜ ਲੱਗ ਰਹੇ ਨੇ ਤੇ ਦਵਾਈਆਂ ਲੈ ਕੇ ਪ੍ਰਸ਼ਾਦ ਦੇ ਰੂਪ 'ਚ ਠੀਕ ਹੋ ਰਹੇ ਨੇ। ਅੱਗੋਂ ਵੀ ਕਰਿਓ ਅਰਦਾਸ, ਸਾਰੇ ਇਹ ਜਿਹੜੇ ਸਾਡੇ ਕਾਰਜ ਇਸੇ ਤਰ੍ਹਾਂ ਚੱਲਦੇ ਰਹਿਣ। ਡਿਪਰੈਸ਼ਨ ਇੰਨੀ ਵੱਡੀ ਗਿਣਤੀ 'ਚ ਵੱਧ ਰਿਹਾ ਅੱਜ ਪੰਜਾਬ ਦੇ ਵਿੱਚ। ਸਾਡੇ ਕੋਲੇ ਪੰਜਾਬ ਤੋਂ ਬਾਹਰੋਂ ਵੀ ਬਹੁਤ ਸਾਰੇ ਲੋਕ ਆਉਂਦੇ ਨੇ, ਹਰਿਆਣੇ 'ਚ ਵੀ ਬਹੁਤ ਮਰੀਜ਼ ਆਉਂਦੇ ਨੇ, ਹਿਮਾਚਲ ਦੇ ਵਿੱਚੋਂ, ਜੰਮੂ ਕਸ਼ਮੀਰ ਤੋਂ, ਪਰ ਇਹ ਵੱਧ ਰਿਹਾ ਡਿਪਰੈਸ਼ਨ ਸਾਨੂੰ ਆਪਣੇ ਆਪ ਦੇ ਵਿੱਚ ਇਸ ਚੀਜ਼ ਨੂੰ ਦਰਸਾਉਂਦਾ ਵੀ ਸਾਡੇ ਸਿਸਟਮ ਦਾ ਫੇਲੀਅਰ ਆ, ਸਾਡੀਆਂ ਸਰਕਾਰਾਂ ਦਾ ਫੇਲੀਅਰ ਆ। ਪਝੱਤਰ ਸਾਲ ਦੀ ਆਜ਼ਾਦੀ ਹੈ ਜਿਹੜੀ ਸਾਡੇ ਲਈ ਉਹ ਮਾਇਨੇ ਨਹੀਂ ਰੱਖਦੀ। ਸਾਨੂੰ ਹਜੇ ਤੱਕ ਉਹ ਮੋਰਲ ਸਾਡੀਆਂ ਜ਼ਰੂਰਤਾਂ ਜਿਹੜੀਆਂ, ਜਿਹੜੇ ਮੁੱਢਲੇ ਸਾਡੇ ਹੱਕ ਆ, ਸਾਨੂੰ ਹਜੇ ਤੱਕ ਉਹ ਵੀ ਨਹੀਂ ਮਿਲੇ, ਤੇ ਜਿਹਦੇ ਕਰਕੇ ਅੱਜ ਅਸੀਂ ਇੰਨੇ ਵੱਡੇ ਰੂਪ ਦੇ ਵਿੱਚ ਟੈਨਸ਼ਨਾਂ, ਡਿਪਰੈਸ਼ਨ ਦੇ ਵਿੱਚ ਜੀ ਰਹੇ ਹਾਂ।